ਆ ਵੀਡੀਓ ਵਿੱਚ ਬਹੁਤ ਵੱਡਾ ਮੈਸੇਜ ਆ ਸਾਰਿਆਂ ਨੂੰ, ਇਸ ਵੀਡੀਓ ਨੂੰ ਸਮਝੋ ਕਿਸ ਤਰ੍ਹਾਂ ਵੀਰ ਦਾ ਖਾਣਾ ਟਿਫਨ ਖੁੱਲ੍ਹ ਜਾਂਦਾ। ਫਿਰ ਇੱਕ ਉਹ ਕੋਈ ਰੱਬ ਦਾ ਪਿਆਰਾ ਆਉਂਦਾ ਲਾਗੇ, ਪਹਿਲਾਂ ਉਸ ਦਾ ਟਿਫਨ ਚੁਕਵਾਉਂਦਾ, ਫਿਰ ਟਿਫਨ ਟਿਫਨ ਚੁਕਵਾ ਕੇ ਅਤੇ ਫਿਰ ਉਸ ਨੂੰ ਉਸਨੇ ਟਿਫਨ ਬੰਦ ਕਰਕੇ ਦਿੱਤਾ। ਫਿਰ ਫੋਨ ਕਰ ਪਾਣੀ ਪਿਲਾਇਆ ਉਸਨੂੰ। ਫਿਰ ਫੋਨ ਕਰਕੇ ਇੱਕ ਪਾਰਸਲ ਵਾਲੇ ਨੂੰ ਮੰਗਵਾਇਆ। ਪਾਰਸਲ ਵਾਲਾ ਵੀ ਚਲੋ ਆ ਜਾਂਦਾ ਜਲਦੀ। ਫਿਰ ਟਿਫਨ ਲੈ ਕੇ ਦਿੱਤਾ ਉਸਨੂੰ। ਵੇਖੋ, ਖਾਣਾ ਲੈ ਕੇ ਵੀਰ ਨੇ ਉਹ ਦੇ ਦਿੱਤਾ। ਖਾਣਾ ਲੈ ਕੇ ਉਹਨੂੰ ਫੜਾ ਕੇ ਪਾਰਸਲ ਵਾਲੇ ਨੂੰ ਪੈਸੇ ਦਿੱਤੇ ਆ। ਪੈਸੇ ਲੈ ਕੇ ਚੱਲ ਚੱਲਿਆ ਵੀਰ ਉਹ। ਫਿਰ ਉਸ ਵੀਰ ਨੇ ਇੱਕ ਤਾਂ ਲਿਫਾਫੇ 'ਚ ਕੁਛ ਮੰਗਵਾ ਕੇ ਦਿੱਤਾ, ਫਿਰ ਪੈਸੇ ਵੀ ਨਾਲ ਦਿੱਤੇ। ਬਹੁਤ ਵਧੀਆ ਗੱਲ ਆ, ਬਹੁਤ ਸੋਹਣੀ ਵੀਡੀਓ, ਹਰ ਇੱਕ ਨੂੰ ਚਾਹੀਦੀ।